ਰਾਗੁ ਆਸਾ ਮਹਲਾ ਪਹਿਲਾ। ਏਕੰਕਾਰ ਸਤਿਗੁਰ ਪ੍ਰਸਾਦ। ਛੇ ਘਰ ਛੇ ਗੁਰ ਛੇ ਉਪਦੇਸ, ਗੁਰ ਗੁਰ ਏਕੋ ਬੇਸ ਅਨੇਕ। ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ। ਰਹਾਉ। ਵਿਸੂਏ ਚਸਿਆ ਘੜਿਆ ਪਹਿਰਾ, ਥਿਤੀ ਵਾਰ ਮਾਹ ਹੋਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਇਹ ਸ਼ਬਦ ਧੰਨ ਧੰਨ ਚਵਰ ਛਤਰ ਦੇ ਮਾਲਕ, ਗੁਰਤਾ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 13 ਤੇ ਪਹਿਲੇ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਹੈ। ਇਹ ਸ਼ਬਦ ਸੋਹਲਾ ਦੇ ਵਿੱਚ ਜਿਹੜੇ ਸ਼ਬਦ ਗਏ ਹੈ, ਪੰਜ ਸ਼ਬਦ, ਇਹ ਦੂਸਰਾ ਸ਼ਬਦ ਹੈ। ਇਸ ਤੋਂ ਪਹਿਲਾਂ ਜੇ ਘਰ ਕੀਰਤ ਆਖੀਏ ਕਰਤੇ ਹੋਏ ਵਿਚਾਰੋ। ਇੱਥੇ ਗੁਰੂ ਮਹਾਰਾਜ ਜੀ ਸਮਝਾ ਰਹੇ ਹੈ ਕਿ 6 ਜਿਹੜੇ ਸ਼ਾਸਤਰ ਲਿਖੇ ਗਏ, ਉਹਨਾਂ ਸ਼ਾਸਤਰਾਂ ਦੇ ਨਾਮ ਆ ਸਾਂਖ, ਵਿਸ਼ੇਸ਼ਕ, ਨਿਆਏ, ਮੀਮਾਂਸਾ, ਪਤੰਜਲ ਤੇ ਯੋਗ। ਤੇ ਇਹਨਾਂ ਨੂੰ ਲਿਖਣ ਵਾਲੇ ਵੀ 6 ਆ, ਜਿਨ੍ਹਾਂ ਨੂੰ ਅਸੀਂ ਰਚੇਤਾ ਕਹਿੰਦੇ ਜਾਂ ਗੁਰੂ ਕਹਿੰਦੇ ਆ। ਜਿਨ੍ਹਾਂ ਨੇ ਇਹ ਲਿਖੇ ਆ ਉਹ ਹੈਗੇ ਕਪਿਲ ਮੁਨੀ, ਕਣਾਦ ਮੁਨੀ, ਗੌਤਮ ਮੁਨੀ, ਜੈਮਨੀ, ਪਤੰਜਲੀ ਤੇ ਵੇਦ ਵਿਆਸ। 6 ਘਰ, 6 ਗੁਰ, 6 ਉਪਦੇਸ਼। ਗੁਰ ਆਪਾਂ ਇਹਨਾਂ ਨੂੰ ਜਿਹੜੇ ਉਪਦੇਸ਼ ਦਿੱਤਾ ਇਹਨਾਂ ਨੇ, ਉਹ ਹੈ ਇੱਕੋ ਹੀ ਹੈ, ਪਰ ਸਭ ਨੇ ਆਪੋ ਆਪਣੇ ਤਰੀਕੇ ਨਾਲ ਦਿੱਤਾ। ਹਰ ਇੱਕ ਨੂੰ ਲੱਗਾ ਕਿ ਨਹੀਂ, ਆਹ ਠੀਕ ਹੈ, ਕਿਉਂਕਿ ਪਰਮਾਤਮਾ ਤਾਂ ਉਹਦਾ ਐਂਡ ਕੋਈ ਨਹੀਂ ਹੈ। ਉਹਨੂੰ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਕੋਈ ਪੰਛੀ ਜਿਹੜਾ ਉਹਦੇ ਜਿੰਨੀ ਕੁ ਪਰਾਂ 'ਚ ਜਾਨ ਹੈ ਓਨਾ ਕੁ ਉਡਾਰੀ ਮਾਰ ਸਕਦਾ। ਜੇਕਰ ਪਰਾਂ 'ਚ ਜਾਨ ਘੱਟ ਹੈ ਤਾਂ ਘੱਟ ਉਡਾਰੀ ਮਾਰੂਗਾ। ਇਸੇ ਤਰੀਕੇ ਦੇ ਨਾਲ ਜਿਹੜੇ ਮੁਨੀ ਹੋਏ ਹੈ, ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਪਰ ਐਂਡ ਤੇ ਜਾ ਕੇ ਸਾਰੇ ਜਿਹੜੇ ਹੈ ਵੇਦ ਵਿਆਸ ਨੇ ਜੋ ਲਿਖਿਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੀ ਬਾਣੀ 'ਚ ਕਹਿ ਰਹੇ ਹੈ, ਨਾਨਾ ਖਿਆਨ ਪੁਰਾਨ ਵੇਦ ਵਿਦ 34 ਅੱਖਰ ਮਾਹੀ, ਵਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਰਨਾਹੀ। ਕਹਿੰਦੇ ਸਾਰੇ ਜਿਹੜੇ ਵੇਦ ਹੈ ਇਹ 34 ਅੱਖਰਾਂ 'ਚ ਲਿਖੇ ਗਏ ਔਰ ਵੱਖਰੇ ਵੱਖਰੇ ਨਾਨਾ ਪ੍ਰਕਾਰ ਦੇ ਕਹਿੰਦੇ ਇਹਨਾਂ ਦੇ ਵਿਚਾਰ ਹੈ, ਇਹਨਾਂ ਦਾ ਲਿਖਣ ਦਾ ਆਪਣਾ ਆਪਣਾ ਢੰਗ ਹੈ। ਪਰ ਕਹਿੰਦੇ ਐਂਡ ਤੇ ਜਾ ਕੇ ਵੇਦ ਵਿਆਸ ਨੇ ਸਾਰੇ ਹੀ ਵੇਦਾਂ ਸ਼ਾਸਤਰਾਂ ਸਿਮਰਤੀਆਂ ਨੂੰ ਪੜ੍ਹ ਕੇ ਇਹ ਲਿਖ ਦਿੱਤਾ ਕਿ RAM ਨਾਮ ਦੇ ਬਰਾਬਰ ਕੁਛ ਵੀ ਨਹੀਂ ਹੈ। ਨਾਨਾ ਖਿਆਨ ਪੁਰਾਨ ਵੇਦ ਵਿਦ 34 ਅੱਖਰ ਮਾਹੀ, ਵਿਆਸ ਵਿਚਾਰ ਕਹਿਓ ਪਰਮਾਰਥ RAM ਨਾਮ ਸਮ ਨਾਹੀ। ਸੋ ਜਿਹੜੇ ਉਹਨਾਂ ਨੇ ਉਪਦੇਸ਼ ਦਿੱਤੇ ਆਪਣੇ ਆਪਣੇ ਭੇਸ ਦੇ ਵਿੱਚ ਰਹਿ ਕੇ, ਜਦੋਂ ਉਹਨਾਂ ਤੇ ਕੋਈ ਮਾਰਗ ਤੇ ਚੱਲਣਾ ਚਾਹੁੰਦਾ ਤੇ ਉਸ ਨੂੰ ਇਹ ਲੱਗਦਾ ਕਿ ਐਂਡ ਤੇ ਜਾ ਕੇ ਤਾਂ ਅਸੀਂ ਇੱਕ ਨਾਲ ਹੀ ਮਿਲਣਾ ਹੈ। ਗੁਰ ਗੁਰ ਏਕੋ ਬੇਸ ਅਨੇਕ। ਗੁਰ ਕੀ ਹੈ? ਸ਼ਬਦ। ਸ਼ਬਦ ਨੂੰ ਹੀ ਗੁਰੂ ਕਿਹਾ ਗਿਆ ਕਿਉਂਕਿ ਇਹ ਸਥੂਲ ਸਰੀਰ ਖਤਮ ਹੋ ਜਾਂਦਾ। ਸ਼ਬਦ ਜੋ ਉਹਨਾਂ ਨੂੰ ਇਲਹਾਮ ਹੋਇਆ, ਉਹਨਾਂ ਨੇ ਲਿਖ ਦਿੱਤਾ, ਦੱਸ ਦਿੱਤਾ ਕਿ ਇਹ ਉਹਨਾਂ ਦਾ ਮਾਰਗ ਹੈ। ਗੁਰ ਗੁਰ ਏਕੋ ਬੇਸ ਅਨੇਕ। ਗੁਰੂ ਇੱਕੋ ਹੀ ਹੈ, ਕਹਿੰਦੇ ਪਰਮਾਤਮਾ ਇੱਕੋ ਹੀ ਹੈ, ਪਰ ਉਹਨੂੰ ਰਚਣ ਵਾਲੇ, ਉਹਨੂੰ ਦੱਸਣ ਵਾਲੇ ਬਹੁਤ ਬਣ ਗਏ, ਬੇਸ ਅਨੇਕ, ਅਨੇਕਾਂ ਹੀ ਵੇਸ। 18 ਸਿਮਰਤੀਆਂ, 4 ਵੇਦ, 4 18 ਪੁਰਾਣ, 27 ਸਿਮਰਤੀਆਂ। ਸੋ ਸਾਨੂੰ ਇਹ ਸਾਰਿਆਂ ਨੂੰ ਪੜ੍ਹ ਕੇ ਵੇਦ ਵਿਆਸ ਜੀ ਕਹਿੰਦੇ ਹੈ ਕਿ RAM ਨਾਮ ਦੇ ਬਰਾਬਰ ਕੁਝ ਵੀ ਨਹੀਂ ਹੈ। ਸੋ ਉਹ ਕਹਿਣਾ ਚਾਹੁੰਦੇ ਹੈ ਕਿ ਬਾਬਾ ਜੈ ਘਰ ਕਰਤੇ ਕੀਰਤ ਹੋਏ, ਹੇ ਪ੍ਰਾਣੀ, ਜਿਸ ਘਰ ਦੇ ਵਿੱਚ ਉਸ ਕਰਤੇ ਦੀ ਸਿਫਤ ਸਲਾਹ ਹੋ ਰਹੀ ਹੈ, ਉਹਦਾ ਗੀਤ ਗਾਇਆ ਜਾ ਰਿਹਾ ਹੈ, ਉਹਦਾ ਗੁਣਗਾਨ ਕੀਤਾ ਜਾ ਰਿਹਾ ਹੈ, ਸੋ ਘਰ ਰਾਖ ਵਡਾਈ ਤੋਏ, ਉਹਨੂੰ ਹੀ ਆਪਣਾ ਘਰ ਮੰਨ, ਉੱਥੋਂ ਹੀ ਤੈਨੂੰ ਜਾਗ ਲੱਗਣਾ, ਉਹਨੂੰ ਹੀ ਸਤਸੰਗ ਕਹਿੰਦੇ ਹੈ। ਕਿਉਂਕਿ ਜੇਕਰ ਕਹੀਏ ਕੋਈ ਉਹਦਾ ਭੇਦ ਪਾ ਲਊਗਾ, ਜਿਨ੍ਹਾਂ ਨੇ ਭੇਦ ਪਾਇਆ ਉਹ ਨਾਲ ਰਲ ਗਏ, ਲੇਕਿਨ ਦੱਸ ਨਹੀਂ ਸਕਿਆ ਕਿ, ਕਿਉਂਕਿ ਸਤਿਗੁਰੂ ਕਬੀਰ ਮਹਾਰਾਜ ਜੀ ਆਪਣੀ ਬਾਣੀ 'ਚ ਕਹਿ ਰਹੇ ਹੈ, ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਦ ਤੇਰਾ ਮਰਮ ਨ ਜਾਣਾ। ਸੰਤ ਸੰਗਤ RAM ਹਿਰਦੇ ਬਸਾਈ, ਹਨੂਮਾਨ ਸਰ ਗਰੁੜ ਸਮਾਨਾ। ਸੁਰਪਤ ਨਰਪਤ ਨਹੀਂ ਗੁਣ ਜਾਣਾ, ਚਾਰ ਵੇਦ ਔਰ ਸਿਮਰਤੀ ਪੁਰਾਨਾ। ਕਮਲਾ ਪਤ ਕਮਲਾ ਨਹੀਂ ਜਾਣਾ, ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਕਿ ਬ੍ਰਹਮਾ ਦੇ ਬੇਟਿਆਂ ਨੇ, ਸ਼ਿਵ ਨੇ, ਕਿਸੇ ਨੇ ਤੇਰਾ ਭੇਦ ਨਹੀਂ, ਤੇਰੇ ਬਰਾਬਰ ਕੋਈ ਨਹੀਂ ਹੈ, ਭੇਦ ਨਹੀਂ ਪਾ ਸਕਦਾ ਕੋਈ ਵੀ ਤੇਰਾ। ਜਿਸ ਨੇ ਭੇਦ ਪਾ ਲਿਆ ਉਹ ਵਾਪਸ ਨਹੀਂ ਆਉਂਦਾ। ਸ਼ੇਖ ਨਾਦ ਤੇਰੋ ਮਰਮ ਨਾ ਜਾਣਾ। ਅਸੀਂ ਕਹਿੰਦੇ ਸਾਡੇ ਕੋਲ ਜੀਭਾਂ ਜ਼ਿਆਦੀਆਂ ਹੋਣ, ਅਸੀਂ ਜ਼ਿਆਦਾ ਸਿਮਰਨ ਕਰ ਲਵਾਂਗੇ, ਪਰ ਬਾਣੀ ਨੇ ਕਹਿਤਾ ਕਿ ਸ਼ੇਖ ਨਾਦ ਜਿਹੜਾ ਇੰਦਰ ਦਾ ਭਗਤ ਹੈ, ਉਹ ਵੀ ਕਹਿੰਦੇ ਤੈਨੂੰ ਤੇਰਾ ਭੇਦ ਨਹੀਂ ਪਾ ਸਕਿਆ, ਕਿਉਂਕਿ ਇੱਕ ਦੋ ਜੀਭੋ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਏਤੇ ਰਾਹ ਪਤ ਪੌੜੀਆ ਚੜੀਏ ਹੋਏ ਅਕੀਸ, ਸੁਣੀ ਗਲਾ ਆਕਾਸ਼ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਏ ਕੂੜੀ ਕੂੜੇ ਠੀਸ। ਸ਼ੇਖ ਦਾ ਜਿਹੜਾ ਜਿਸ ਦੀਆਂ ਜੀਭਾਂ ਹਜ਼ਾਰਾਂ ਹੈ, ਉਹ ਵੀ ਕਹਿੰਦੇ ਤੇਰਾ ਭੇਦ ਨਹੀਂ ਪਾ ਸਕਦਾ। ਸੰਤ ਸੰਗਤ ਰਾਮ ਹਿਰਦੇ ਵਸਾਈ। ਸੰਤਾਂ ਨੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਪਰਮਾਤਮਾ ਦੇ ਚਰਨ ਜਿਹੜੇ ਉਹਨਾਂ ਦੇ ਹਿਰਦੇ 'ਚ ਟਿਕ ਗਏ। ਹਨੂਮਾਨ ਸਰ ਗਰੁੜ ਸਮਾਨਾ। ਹਨੂਮਾਨ ਨੇ, ਗਰੜ ਨੇ, ਜਿਹਨੂੰ ਅਸੀਂ ਗਰੜ ਕਹਿੰਦੇ ਹਾਂ, ਇਹ ਪੰਛੀਆਂ ਦਾ ਬਾਦਸ਼ਾਹ, ਸੂਰਜ ਦਾ ਰਥਵਾਹੀ ਅਰਨ, ਉਹ ਵੀ ਕਿਸੇ ਨੇ ਵੀ ਤੇਰਾ ਭੇਦ ਨਹੀਂ ਪਾਇਆ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਜਿੰਨੇ ਵੀ ਹੋਏ ਰਿਸ਼ੀ ਮੁਨੀ, ਇਹਨਾਂ ਨੇ ਤੇਰਾ ਅਕਥ ਨਹੀਂ ਸਕਦੇ, ਅਕਥ ਹੈ, ਉਹ ਕਥਨਾ ਚਾਹਣ ਵੀ ਤਾਂ ਕਥ ਨਹੀਂ ਸਕਦੇ। ਬਸ ਇੰਨਾ ਕੀ ਫਰਕ ਹੈ ਕਿ ਜਿੰਨਾ ਕੁ ਪੰਛੀ ਦੇ ਖੰਭਾਂ 'ਚ ਤਾਕਤ ਹੈ ਓਨਾ ਉੱਚੀ ਉਡਾਰੀ ਮਾਰ ਸਕਦਾ, ਪਰ ਜੇ ਉਹ ਕਹੇ ਕਿ ਮੈਂ ਸਾਰਾ ਗਗਨ ਘੁੰਮ ਲਿਆ, ਕੋਈ ਵੀ ਨਹੀਂ ਘੁੰਮ ਸਕਦਾ, ਕਿਉਂਕਿ ਇੱਕ ਇੱਕ ਰੋਮ ਦੇ ਵਿੱਚ ਬ੍ਰਹਮੰਡ ਰਚੇ ਹੋਏ। ਚਾਰ ਵੇਦ ਔਰ ਸਿਮਰਤੀ ਪੁਰਾਨਾ, ਚਾਰੇ ਵੇਦ ਜਿਨ੍ਹਾਂ ਰਚੇ ਹੈ ਔਰ ਸਿਮਰਤੀਆਂ ਰਚੀਆਂ, ਉਹ ਵੀ ਤੇਰਾ ਭੇਦ ਨਹੀਂ ਪਾ ਸਕੇ। ਕਮਲਾਪਤ ਕਮਲਾ ਨਹੀਂ ਜਾਣਾ। ਜਿਹੜਾ ਸ਼ਿਵ ਜੀ ਹੈ ਔਰ ਲਕਸ਼ਮੀ ਹੈ, ਇਹ ਵੀ ਤੇਰਾ ਭੇਦ ਨਹੀਂ ਪਾ ਸਕੇ, ਕਿਉਂਕਿ ਗੌਤਮ ਨਾਰ ਉਮਾਪਤ ਸੁਆਮੀ ਸੀਸ ਧਰਨ ਭਇਓ ਪਗਾਮੀ। ਆਪਣੀ ਆਪਣੀ ਡਿਊਟੀ ਨਿਭਾ ਕੇ ਗਏ, ਲੇਕਿਨ ਕੋਈ ਵੀ ਕਥ ਨਹੀਂ ਸਕਿਆ। ਔਰ ਅਖੀਰ ਤੇ ਕਹਿਣਾ ਪਿਆ, ਕਹਿ ਰਵਿਦਾਸ ਅਕਥ ਕਥਾ ਕੋ ਕਾਹੇ ਕਰੀਜੇ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਤੇਰੇ ਵਰਗਾ ਹੈ ਹੀ ਨਹੀਂ ਕੋਈ। ਉਹ ਤੇਰੇ ਵਿੱਚ ਤਾਂ ਗੁਣਾਂ ਨੂੰ ਗ੍ਰਹਿਣ ਕਰਕੇ ਸਮਾ ਸਕਦਾ, ਪਰ ਤੇਰਾ ਸ਼ਰੀਕ ਨਹੀਂ ਹੈ। ਇਸੇ ਕਰਕੇ ਕਹਿੰਦੇ ਚਾਹੇ ਮਹੇਸ਼ ਹੈ, ਚਾਹੇ ਸ਼ੇਸ਼ਨਾਗ ਹੈ, ਚਾਹੇ ਬ੍ਰਹਮਾ ਹੈ, ਚਾਹੇ ਵਿਸ਼ਨੂੰ ਹੈ, ਚਾਹੇ ਹਨੂਮਾਨ ਹੈ, ਚਾਹੇ ਗਰੁੜ ਹੈ, ਰਿਸ਼ੀ ਮੁਨੀ ਜਿੰਨੇ ਵੀ ਹੋਏ ਹੈ, ਉਹ ਤੇਰੇ ਬਰਾਬਰ ਨਹੀਂ ਹੋ ਸਕਦੇ। ਕਿਆ ਹੋ ਕਥੀ ਕਥ ਦੇਖਾ ਮੈਂ ਅਕਥ ਨਾ ਕਥਨਾ ਜਾਈ। ਪੰਜਵੇਂ ਪਾਤਸ਼ਾਹ ਵੀ ਇਹੀ ਕਹਿ ਰਹੇ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ। ਕਹਿੰਦੇ ਮੈਂ ਕਥਨਾ ਚਾਹੁੰਦਾ ਵੀ ਜੋ ਦੇਖਿਆ ਮੈਂ ਕਥਾਂ, ਮੈਂ ਅਕਥ ਨਾ ਕਥਨਾ ਜਾਈ। ਕਹਿੰਦੇ ਮੇਰੇ ਤੋਂ ਕਥਿਆ ਨਹੀਂ ਜਾ ਰਿਹਾ। ਕਿਉਂ? ਕਿ ਜਿੰਨਾ ਕੁ ਗੁਣ ਅਸਥੂਲ ਜ਼ਬਾਨ ਦੇ ਨਾਲ ਬੋਲਿਆ ਜਾ ਸਕਦਾ ਉਹ ਨਿਰਗੁਣ ਹੈ ਤੇ ਜ਼ਬਾਨ ਅਸਥੂਲ ਹੈ। ਜੇਕਰ ਕਹੀਏ ਅਸੀਂ ਦੱਸਿਆ ਜਾ ਸਕਦਾ, ਨਹੀਂ ਦੱਸਿਆ ਜਾ ਸਕਦਾ, ਕਿਉਂਕਿ ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਕਹੇ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤਾਂ ਕਿਆ ਕਹੀਏ। ਕਹਿੰਦੇ ਜੇਕਰ ਗੁੰਗੇ ਨੂੰ ਪੁੱਛੋ ਕਿ ਗੁੜ ਦਾ ਸਵਾਦ ਕੀ ਹੈ, ਉਹ ਦੱਸ ਦਊਗਾ? ਕਿਉਂ ਨਹੀਂ ਦੱਸ ਸਕਦਾ? ਕਿਉਂਕਿ ਉਹਦੀ ਰਸਨਾ ਨਹੀਂ ਹੈ। ਤੇ ਜਿਹੜਾ ਸੰਤ ਹੈ ਉਹਦੀ ਵੀ ਰਸਨਾ ਫਿਰ ਬੰਦ ਹੋ ਜਾਂਦੀ ਹੈ, ਕਿਉਂਕਿ ਉਹ ਜਿੱਥੋਂ ਵਿਛੜਿਆ ਹੋਇਆ ਸੀ ਉੱਥੇ ਮਿਲ ਗਿਆ, ਉਹ ਫਿਰ ਦੱਸਣਾ ਨਹੀਂ ਚਾਹੁੰਦਾ। ਉਹਦੀ ਜ਼ਬਾਨ ਜਿਹੜੀ ਹੈ ਚੱਲ ਨਹੀਂ ਸਕਦੀ, ਕੱਥ ਨਹੀਂ ਸਕਦੀ। ਇਹ ਤਾਂ ਕਹਿ ਸਕਦਾ ਕਿ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਜਾਂ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਉਹਨੂੰ ਇਹ ਤਾਂ ਨਜ਼ਰ ਆਉਂਦਾ ਕਿ ਹਰ ਇੱਕ ਦੇ ਵਿੱਚ ਤੂੰ ਹੀ ਸਮਾਇਆ ਹੋਇਆ, ਪਰ ਉਹ ਇਹ ਨਹੀਂ ਕਹਿ ਸਕਦਾ ਕਿ ਪਰਮਾਤਮਾ ਇੰਨਾ ਕੁ ਹੈ, ਕਿਉਂਕਿ ਪਰਮਾਤਮਾ ਦਾ ਭੇਦ ਜਿਹੜਾ ਹੈ ਉਹ ਕਿਸੇ ਨੇ ਵੀ ਅੱਜ ਤੱਕ ਪਾਇਆ ਨਹੀਂ। ਕਿਉਂਕਿ ਸ੍ਰਿਸ਼ਟੀ ਜਿਹੜੀ ਰਚੀ ਹੋਈ ਹੈ, ਇੱਕ ਬੰਦੇ ਦਾ ਜੀਵਨ ਜਿਹੜਾ ਉਹ ਕਿੰਨਾ ਕੁ ਲੰਬਾ ਹੈ, ਕਿੰਨਾ ਕੁ ਵੱਡਾ ਹੈ। ਪਰ ਜਿਨ੍ਹਾਂ ਨੇ ਰਾਮ ਨਾਮ ਦੇ ਵਿੱਚ ਆਪਣੇ ਜੀਵਨ ਨੂੰ ਲਾ ਲਿਆ, ਉਹਨਾਂ ਨੇ ਦੇਖ ਲਿਆ, ਪਰ ਦੇਖ ਕੇ ਦੱਸਿਆ ਨਹੀਂ ਕੁਛ। ਕਹੇ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤਾਂ ਕਿਆ ਕਹੀਏ। ਜਾਂ ਫਿਰ ਇਸ ਤਰੀਕੇ ਨਾਲ ਵੀ ਕਿਹਾ ਜਾ ਸਕਦਾ ਕਿ ਕਿਸੇ ਨੇ ਕਿਹਾ ਕਿ ਇੱਕ ਨਮਕ ਦੀ ਡਲੀ ਸਮੁੰਦਰ ਦੇ ਵਿੱਚ ਪਾਉਂਦੇ ਆ, ਉਹ ਆ ਕੇ ਦੱਸੂਗੀ ਕਿ ਨਮਕ ਦੀ ਡਲੀ ਕਿ ਸਮੁੰਦਰ ਕਿੰਨਾ ਕੁ ਡੂੰਘਾ ਹੈ, ਪਰ ਉਹ ਉਹਦੇ ਨਾਲੋਂ ਵਿਛੜੀ ਹੋਈ ਸੀ, ਨਮਕ ਸਮੁੰਦਰ ਤੋਂ ਹੀ ਬਣਿਆ ਹੋਇਆ ਸੀ, ਤਾਂ ਉਹਦੇ ਵਿੱਚ ਹੀ ਮਿਲ ਗਿਆ, ਆ ਕੇ ਦੱਸਣ ਵਾਲਾ ਕੋਈ ਵੀ ਨਹੀਂ ਬਚਿਆ। ਸੋ ਇਹ ਜਿਹੜਾ ਭੇਦ ਹੈ ਪਰਮਾਤਮਾ ਦਾ, ਇਹ ਉਹੀ ਜਾਣਦਾ।
ਜਦੋਂ ਜੋਗੀਆਂ ਨੇ ਵੀ ਪਹਿਲੇ ਪਾਤਸ਼ਾਹ ਜੀ ਨੂੰ ਪੁੱਛਿਆ, ਕੁਐਸਚਨ ਪੁੱਛਿਆ ਕਿ ਪਰਮਾਤਮਾ ਕਿਹੋ ਜਿਹਾ ਹੈ, ਕੀ ਉਹਦੇ ਗੁਣ ਹੈ, ਤਾਂ ਸਤਿਗੁਰੂ ਨੇ ਕਹਿ ਦਿੱਤਾ, ਜੇ ਹੋ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾ ਇੱਕੋ ਦੇ ਬੁਝਾਈ, ਸਭਨਾ ਜੀਆਂ ਕਾ ਇੱਕੋ ਦਾਤਾ, ਸੋ ਮੈਂ ਬਿਸਰ ਨਾ ਜਾਈ। ਕਹਿੰਦੇ ਜੇ ਮੈਂ ਜਾਣ ਵੀ ਲਵਾਂ ਤਾਂ ਮੈਂ ਆਖ ਹੀ ਨਹੀਂ ਸਕਦਾ, ਜਿੰਨਾ ਕੁ ਮੈਂ ਜਾਣਿਆ ਮੈਂ ਓਨਾ ਹੀ ਕਹੂੰਗਾ, ਉਹਦਾ ਤਾਂ ਐਂਡ ਹੀ ਕੋਈ ਨਹੀਂ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ, ਬਾਜੇ ਨਾਦ ਅਨੇਕ ਅਸੰਖਾ ਕੇਤੇ ਬਾਵਣ ਹਾਰੇ। ਕੋਈ ਭੇਦ ਨਹੀਂ ਹੈ। ਸੋ ਇਸੇ ਕਰਕੇ ਉਹ ਕਹਿੰਦੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਈ ਦੀਵਾਨ। ਜਿਵ ਤਿਸ ਭਾਵੇ ਤਿਵੇ ਚਲਾਵੇ, ਜਿਵ ਹੋਵੇ ਫਰਮਾਨ, ਉਹ ਵੇਖਿਓ ਨਾ ਨਦਰ ਨਾ ਆਵੇ, ਬਹੁਤਾ ਇਹ ਬਿਡਾਨ। ਉਹ ਕਹਿੰਦੇ ਬ੍ਰਹਮਾ ਵਿਸ਼ਨੂੰ ਮਹੇਸ਼, ਜਿਹੜਾ ਬ੍ਰਹਮਾ ਹੈ ਉਤਪਤੀ ਕਰ ਰਿਹਾ, ਵਿਸ਼ਨੂੰ ਰਿਜ਼ਕ ਦੇ ਰਿਹਾ, ਚਲਾ ਰਿਹਾ ਹੈ, ਪ੍ਰਤੀਪਾਲਨ ਕਰ ਰਿਹਾ, ਔਰ ਮਹੇਸ਼ ਜਿਹੜਾ ਉਹ ਖਤਮ ਕਰ ਰਿਹਾ। ਇੱਕ ਜਨਰੇਟ ਕਰ ਰਿਹਾ, ਇੱਕ ਆਪਰੇਟ ਕਰ ਰਿਹਾ, ਇੱਕ ਡਿਸਟਰਾਏ ਕਰ ਰਿਹਾ। ਗੋਡ ਦਾ ਵੀ ਮਤਲਬ ਇਹ ਹੋਈ ਹੈ ਤੇ ਬ੍ਰਹਮਾ ਵਿਸ਼ਨੂੰ ਮਹੇਸ਼ ਦਾ ਵੀ ਮਤਲਬ ਇਹ ਹੋਈ ਹੈ। ਪਰ ਉਹ ਕਹਿੰਦੇ ਇਹ ਤਿੰਨੋਂ ਜਿਹੜੇ ਆਪਣੇ ਕਾਰ ਦੇ ਵਿੱਚ ਲੱਗੇ ਹੋਏ ਆ, ਪਰ ਉਹਨੂੰ ਦੇਖ ਨਹੀਂ ਸਕਦੇ। ਉਹ ਇਹਨਾਂ ਨੂੰ ਦੇਖ ਰਿਹਾ ਕਿ ਇਹ ਕੀ ਕਰਦੇ ਆ। ਸੋ ਇੱਕ ਜੁਗਤ ਦੇ ਨਾਲ ਇਹ ਦੁਨੀਆ ਰਚ ਦਿੱਤੀ। ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਨਹੀਂ ਹੈ। ਜੇ ਪਰਮਾਤਮਾ ਨਹੀਂ ਹੈ ਤੇ ਇਹ ਆਕਾਸ਼, ਇਹ ਪਤਾਲ, ਇਹ ਜੂਨਾਂ, ਇਹ ਕਿੱਥੋਂ ਆਈਆਂ? ਇੱਕ ਬੂੰਦ ਤੋਂ, ਇੱਕ ਲਹੂ ਦੀ ਰਤ ਤੋਂ, ਇੱਕ ਸੰਸਾਰ ਦੇ ਵਿੱਚ ਖਿਡੌਣਾ ਬਣਾ ਕੇ ਭੇਜ ਦਿੱਤਾ, ਜਿਹਦਾ ਬੰਦਾ ਮਾਣ ਕਰਦਾ ਫਿਰਦਾ ਕਿ ਮੇਰੇ ਜਿਹਾ ਕੋਈ ਨਹੀਂ। ਸੋ ਜਿੱਥੇ ਉਹਦੀ ਸਿਫਤ ਸਲਾਹ ਹੋ ਰਹੀ ਹੈ, ਪਹਿਲੇ ਪਾਤਸ਼ਾਹ ਕਹਿੰਦੇ ਉਹਨੂੰ ਘਰ ਸਮਝ ਆਪਣਾ। ਉਸ ਪਰਮਾਤਮਾ ਦਾ ਜਿੱਥੇ ਸਤਸੰਗ ਹੋ ਰਿਹਾ, ਉਸ ਪਰਮਾਤਮਾ ਦਾ ਜਿੱਥੇ ਗੁਣਗਾਨ ਹੋ ਰਿਹਾ, ਉੱਥੇ ਆਪਣੇ ਮਨ ਨੂੰ ਟਿਕਾ, ਤੇਰਾ ਮਨ ਉੱਧਰ ਟਿਕ ਜਵੇ। ਕਿਉਂਕਿ ਚਾਹੇ ਵੇਦ ਚਾਹੇ ਸ਼ਸਤਰ ਜਿੰਨੇ ਵੀ ਪੜ੍ਹ ਲਵੇਂਗਾ, ਐਂਡ ਤੇ ਜਾ ਕੇ ਤੈਨੂੰ ਰਾਮ ਨਾਮ ਨੇ ਹੀ ਬਚਾਉਣਾ। ਰਾਮ ਨਾਮ ਦੇ ਬਰਾਬਰ ਕੁਛ ਨਹੀਂ, ਕਿਉਂਕਿ ਚਾਹੇ ਵੇਦ ਹੈ, ਚਾਹੇ ਸ਼ਾਸਤਰ, ਚਾਹੇ ਪੁਰਾਣ ਆ, ਇਹ ਤਿੰਨ ਗੁਣਾਂ ਤੱਕ ਹੀ ਸੀਮਤ ਹੈ, ਰਜੋ ਤਮੋ ਸਤੋ। ਚੌਥਾ ਗੁਣ ਜਿਹੜਾ ਹੈ ਉਹ ਭਗਤੀ ਲਹਿਰ ਨੇ ਦਿੱਤਾ ਕਿ ਰਾਮ ਨਾਮ ਸਭ ਤੋਂ ਉੱਤਮ ਹੈ। ਬਿਸੂਏ ਚੱਸਿਆ ਘੜਿਆ ਪਹਿਰਾ, ਥਿੱਤੀ ਵਾਰੀ ਮਾਹੁਆ। ਸਤਿਗੁਰੂ ਕਹਿ ਰਹੇ ਹੈ ਕਿ 15 ਵਾਰੀ ਅੱਖ ਨੂੰ ਆਪਾਂ ਝਮਕੀਏ ਤਾਂ ਇੱਕ ਵਿਸ਼ਾ ਬਣਦਾ, ਔਰ 15 ਵਿਸ਼ੇ ਇਕੱਠੇ ਹੋ ਕੇ ਇੱਕ ਚੱਸਾ ਬਣਦਾ। ਵਿਸਵੇ ਚੱਸਿਆ ਘੜੀਆ, ਫਿਰ 30 ਚੱਸੇ ਇਕੱਠੇ ਹੋ ਕੇ ਇੱਕ ਪਲ ਬਣਦਾ, ਔਰ 30 ਪਲ ਇਕੱਠੇ ਹੋ ਕੇ ਇੱਕ ਘੜੀ ਬਣਦੀ ਹੈ, ਔਰ 7.5 ਘੜੀਆਂ ਜਿਹੜੀਆਂ ਇੱਕ ਪਹਿਰ ਬਣਦਾ, ਔਰ 8 ਪਹਿਰ ਇਕੱਠੇ ਹੋ ਕੇ ਦਿਨ ਰਾਤ ਬਣਦਾ, ਔਰ 15 ਥਿਤੀਆਂ ਕਿ 15 ਦਿਨਾਂ 'ਚ ਚੰਦਰਮਾ ਚੜ੍ਹਦਾ ਤੇ 15 ਦਿਨਾਂ 'ਚ ਅਲੋਪ ਹੁੰਦਾ। 7 ਵਾਰ ਹੈ, ਸੋਮਵਾਰ, ਮੰਗਲਵਾਰ, ਵੀਰਵਾਰ, ਇਹ 7 ਹੈ। 12 ਮਹੀਨੇ ਹੈ ਤੇ 6 ਰੁੱਤਾਂ। ਇਹ ਕਿੱਥੋਂ ਬਣੀਆਂ? ਇਹ ਸਾਰੇ ਦਾ ਸਾਰਾ ਸੂਰਜ ਤੋਂ ਬਣ ਰਿਹਾ। ਵਿਸਵੇ ਚੱਸਿਆ ਘੜਿਆ ਪਹਿਰਾ ਥਿੱਤੀ ਵਾਰੀ ਮਾਹ ਹੋਇਆ। ਇੱਕ ਸਾਲ ਦੇ ਵਿੱਚ 12 ਮਹੀਨੇ, 12 ਮਹੀਨਿਆਂ 'ਚ 6 ਰੁੱਤਾਂ, ਔਰ ਇੱਕ ਹਫ਼ਤੇ 'ਚ 7 ਦਿਨ, ਹਫ਼ਤੇ ਬਣ ਗਏ, ਫਿਰ ਘੜੀਆਂ ਬਣ ਗਈਆਂ, ਪਹਿਰ ਬਣ ਗਏ। ਇਹ ਉਸ ਸਮੇਂ ਗੁਰੂਆਂ ਦੇ ਸਮੇਂ ਦੇ ਵਿੱਚ ਇੱਕ ਸਮਾਂ ਦੇਖਣ ਦਾ ਵੀ ਕਿੰਨਾ ਸਮਾਂ ਹੋ ਗਿਆ ਸਾਨੂੰ, ਜਿਹਨੂੰ ਅਸੀਂ ਅੱਜ ਟਾਈਮ ਕਹਿ ਰਹੇ ਹਾਂ, ਜਿਹਨੂੰ ਅਸੀਂ ਘੰਟਿਆਂ, ਮਿੰਟਾਂ, ਸਕਿੰਟਾਂ ਦੇ ਵਿੱਚ ਬਦਲ ਲਿਆ। ਉਸ ਸਮੇਂ ਵੀ ਇਹ ਸੀਗਾ ਕਿ 15 ਵਾਰੀ ਕੋਈ ਅੱਖ ਝਮਕੇ ਤੇ ਇੱਕ ਚੱਸਾ ਬਣੇਗਾ, ਵਿਸ਼ਾ ਬਣੇਗਾ। 15 ਵਿਸ਼ੇ ਇਕੱਠੇ ਹੋਣਗੇ ਤੇ ਇੱਕ ਚੱਸਾ ਬਣੇਗਾ। ਸੋ ਇਸ ਕਰਕੇ ਇਹ ਸਾਰਾ ਉਹਨਾਂ ਨੇ ਦੱਸਿਆ ਕਿ ਕਿੱਥੋਂ ਆਇਆ। ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਕਹਿੰਦੇ ਸੂਰਜ ਤਾਂ ਇੱਕੋ ਹੀ ਹੈ, ਪਰ ਰੁੱਤਾਂ ਅਨੇਕ ਬਣ ਗਈਆਂ। ਸਰਦ ਰੁੱਤ ਆ ਗਈ, ਪਤਝੜ ਆ ਗਿਆ, ਗਰਮੀਆਂ ਆ ਗਈਆਂ, ਮੌਨਸੂਨ ਆ ਗਈ। ਸੋ ਸਾਰੀਆਂ ਜਿਹੜੀਆਂ ਰੁੱਤਾਂ ਹੈ ਇਹ ਕਾਹਦੇ ਨਾਲ ਬਦਲ ਰਹੀਆਂ? ਸੂਰਜ ਨਾਲ। ਕਿਉਂ ਬਦਲ ਰਹੀਆਂ? ਕਿ ਧਰਤੀ ਜਿੱਦਾਂ ਜਿੱਦਾਂ ਦੂਰ ਹੁੰਦੀ ਜਾਂਦੀ ਹੈ ਉੱਦਾਂ ਉੱਦਾਂ ਟੈਂਪਰੇਚਰ ਘਟਦਾ ਜਾਂਦਾ। ਜਿਹੜਾ ਪੋਰਸ਼ਨ ਨੇੜੇ ਆਉਂਦਾ, ਕਿਉਂਕਿ ਧਰਤੀ ਆਪਣੇ ਆਪ ਦੇ ਵਿੱਚ ਵੀ ਘੁੰਮ ਰਹੀ ਹੈ ਔਰ ਧਰਤੀ ਸੂਰਜ ਦੇ ਦੁਆਲੇ ਵੀ ਘੁੰਮ ਰਹੀ ਹੈ। ਜਦੋਂ ਜਿਹੜਾ ਪਾਸਾ ਸੂਰਜ ਤੋਂ ਦੂਸਰੇ ਪਾਸੇ ਪਿੱਛੇ ਚਲ ਜਾਂਦਾ, ਉੱਥੇ ਰਾਤ ਪੈ ਜਾਂਦੀ ਹੈ ਔਰ ਦੂਜੇ ਪਾਸੇ ਦਿਨ ਚੜ੍ਹ ਜਾਂਦਾ। ਇਸ ਕਰਕੇ ਸੂਰਜ ਇੱਕ ਹੈ ਪਰ ਰੁੱਤਾਂ ਅਨੇਕ ਹੈ। ਪਰ ਜੇਕਰ ਕਿ ਸੂਰਜ ਇੱਕ ਹੈ, ਇਹ ਬ੍ਰਹਿਮੰਡ ਦੇ ਵਿੱਚ ਸਾਨੂੰ ਇੱਕ ਨਜ਼ਰ ਆ ਰਿਹਾ, ਪਰ ਕਹਿੰਦੇ ਸੂਰਜ ਤਾਂ ਕਰੋੜਾਂ ਉੱਥੇ ਪ੍ਰਕਾਸ਼ ਹੋਏ ਹੈ।
ਤੇ ਫਿਰ ਅਸੀਂ ਭੇਦ ਕਿੱਦਾਂ ਪਾ ਲਵਾਂਗੇ? ਇੱਕ ਬ੍ਰਹਿਮੰਡ ਦਾ ਭੇਦ ਨਹੀਂ ਪੈ ਰਿਹਾ ਤੇ ਕਿੱਦਾਂ ਕਰਤੇ ਦਾ ਭੇਦ ਪਾ ਲਵਾਂਗੇ? ਇਸੇ ਕਰਕੇ ਪੰਜਵੇਂ ਪਾਤਸ਼ਾਹ ਨੇ ਕਿਹਾ, ਮਹਿਮਾ ਨਾ ਜਾਣੇ ਵੇਦ, ਬ੍ਰਹਮੋ ਨਾ ਜਾਣੇ ਭੇਦ। ਨਾ ਕਹਿੰਦੇ ਤੇਰਾ ਵੇਦਾਂ ਨੇ ਭੇਦ ਪਾਇਆ ਜਿਨ੍ਹਾਂ ਨੇ ਵੇਦ ਰਚੇ, ਨਾ ਬ੍ਰਹਮਾ ਤੇਰਾ ਭੇਦ ਪਾਇਆ। ਬ੍ਰਹਮਾ ਵੀ ਦੇਖਣ ਗਿਆ ਸੀ ਕਿ ਮੈਂ ਲੱਭ ਕੇ ਆਵਾਂ, ਨਾਤੀ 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 ਕਹਿਣਾ ਪੈ ਗਿਆ ਕਿ ਨਹੀਂ, ਹੋਰ ਹੋਰ ਹੈ, ਹੋਰ ਹੈ। ਅਵਤਾਰ ਨਾ ਜਾਣੇ ਅੰਤ, ਜਿਹੜੇ ਤੇਰੇ ਸਿੱਧ ਆ ਉਹ ਵੀ ਨਹੀਂ ਅੰਤ ਪਾ ਸਕਦੇ, ਜਿਨ੍ਹਾਂ ਸਿੱਧੀਆਂ ਪ੍ਰਾਪਤ ਕਰ ਲਈਆਂ। ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਪਰਮਾਤਮਾ ਤਾਂ ਕਹਿੰਦੇ ਬੇਅੰਤ ਹੈ, ਬੇਅੰਤ ਹੈ, ਜਿਹਦਾ ਅੰਤ ਕੋਈ ਨਹੀਂ ਹੈ। ਆਪਣੇ ਗਤ ਆਪੇ ਜਾਣੇ, ਆਪਣੀ ਗਤ ਉਹ ਆਪ ਹੀ ਜਾਣਦਾ, ਕੋਈ ਉਹਨੂੰ ਬਖਿਆਨ ਨਹੀਂ ਕਰ ਸਕਦਾ। ਸੁਣ ਸੁਣ ਅਬਰ ਬਖਾਨੇ, ਅਸੀਂ ਦੂਸਰਿਆਂ ਨੂੰ ਸੁਣ ਸੁਣ, ਪਰ ਜੇ ਕਹੀਏ ਅਸੀਂ ਪੂਰਾ ਭੇਦ ਪਾ ਲਿਆ, ਕੋਈ ਕੱਥ ਨਹੀਂ ਸਕਦਾ। ਸ਼ੰਕਰਾ ਨਹੀਂ ਜਾਣੇ ਭੇਦ, ਜਿਹੜਾ ਕਹਿੰਦੇ ਸ਼ਿਵ ਹੈ ਉਸਨੇ ਵੀ ਨਹੀਂ ਭੇਦ ਪਾਇਆ। ਖੋਜਤ ਹਾਰੇ ਦੇਵ, ਦੇਵੀਆਂ ਨਹੀਂ ਜਾਣੇ ਮਰਮ, ਸਭ ਉੱਪਰ ਅਲਖ ਪਾਰ ਬ੍ਰਹਮ। ਸਾਰੇ ਕਹਿੰਦੇ ਖੋਜਦੇ ਚਲੇ ਗਏ, ਚਾਹੇ ਦੇਵੀ ਹੈ ਚਾਹੇ ਦੇਵਤੇ ਹੈ, ਪਰ ਉਹਨੂੰ ਲੱਖ ਨਹੀਂ ਸਕੇ, ਉਹਨੂੰ ਕੱਥ ਨਹੀਂ ਸਕੇ, ਕਿਉਂਕਿ ਉਹ ਅਕੱਥ ਹੈ। ਸੂਰਜ ਏਕੋ ਰੁੱਤ ਅਨੇਕ। ਸੋ ਜਿਹੜੇ ਵੇਦ ਸ਼ਾਸਤਰ ਹੈ ਇਹ ਤਿੰਨਾਂ ਗੁਣਾਂ ਤੱਕ ਸੀਮਤ ਹੋਣ ਕਰਕੇ ਇਹ ਉਹਦਾ ਬਖਿਆਨ ਨਹੀਂ ਕਰ ਸਕਦੇ ਪੂਰਾ, ਕਿਉਂਕਿ ਇਹ ਰਜੋ ਤਮੋ ਸਤੋ ਗੁਣਾਂ ਦੇ ਵਿੱਚ ਹੀ ਰਹਿ ਗਏ। ਔਰ ਭਗਤੀ ਲਹਿਰ ਨੇ ਮੋਕਸ਼ ਦਾ ਰਸਤਾ ਦਿੱਤਾ। ਜਿੰਨਾ ਕੁ ਕਿਸੇ ਮੁਨੀ ਨੂੰ ਪਤਾ ਲੱਗਾ ਓਨਾ ਕੁ ਉਸਨੇ ਲਿਖ ਦਿੱਤਾ, ਕਿਉਂਕਿ ਰਾਮ ਨਾਮ ਦਾ ਰਸ ਜਿਹੜਾ ਹੈ ਇਹ ਕੋਈ ਵੀ ਜਿਹੜਾ ਜਿਨ ਪੀਤਾ ਉਹ ਦੱਸ ਨਹੀਂ ਸਕਿਆ, ਪਰ ਉਹ ਛੁਪਾ ਵੀ ਨਹੀਂ ਸਕਦਾ, ਇਹ ਵੀ ਗੱਲ ਹੈ। ਅਨੇਕ ਯਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਮੱਥਾ ਬੋਲ ਪੈਂਦਾ, ਇਹ ਮੁਖੜਾ ਬੋਲ ਪੈਂਦਾ, ਅੱਖਾਂ ਤੋਂ ਪਤਾ ਲੱਗ ਜਾਂਦਾ ਕਿ ਕਿੰਨੀ ਕੁ ਨੂਰਾਨੀ ਝਲਕ ਹੈ, ਭਾਵੇਂ ਉਹ ਨਾ ਦੱਸੇ। ਭਗਤ ਭੀਖਨ ਜੀ ਕਹਿ ਰਹੇ ਆ ਬਾਣੀ ਦੇ ਵਿੱਚ, ਅਨੇਕ ਯਤਨ ਕਰ ਹਿਰਦੇ ਰਾਖਿਆ, ਰਤਨ ਨਾ ਛਪੇ ਛਪਾਇਆ। ਕਹਿੰਦੇ ਜਿਨ੍ਹਾਂ ਨੇ ਹਿਰਦੇ ਵਿੱਚ ਉਹਨੂੰ ਵਸਾ ਲਿਆ, ਉਹ ਲੱਖ ਕਹਿਣ ਦੁਨੀਆ ਨੂੰ ਕਿ ਨਹੀਂ ਦੱਸਣਾ, ਪਰ ਉਹਨਾਂ ਦਾ ਚਿਹਰਾ ਜਿਹੜਾ ਬਣਿਆ ਹੋਇਆ, ਉਹਨਾਂ ਦੀਆਂ ਜਿਹੜੀਆਂ ਅੱਖਾਂ ਹੈ, ਉਹਨਾਂ ਦਾ ਮੱਥਾ ਹੈ, ਉਹ ਨੂਰਾਨੀ ਚਿਹਰਾ ਜਿਹੜਾ ਹੈ ਉਹ ਛੁਪਾ ਨਹੀਂ ਸਕਦਾ, ਪਤਾ ਲੱਗ ਜਾਂਦਾ। ਸੋ ਸਤਿਗੁਰੂ ਸਮਝਾ ਰਹੇ ਹੈ ਕਿ ਬੇਸ਼ੱਕ ਵੱਖਰੇ ਵੱਖਰੇ ਭੇਖਾਂ ਦੇ ਵਿੱਚ ਦੁਨੀਆ ਆਈ, ਵੱਖਰਾ ਵੱਖਰਾ ਉਹਨਾਂ ਨੇ ਉਪਦੇਸ਼ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਪਦੇਸ਼ ਇੱਕੋ ਹੀ ਹੈ, ਗੁਰੂ ਵੀ ਇੱਕੋ ਹੀ ਹੈ, ਪਰਮਾਤਮਾ ਇੱਕ ਹੈ। ਉਹਨੂੰ ਮਿਲਣ ਦਾ ਰਸਤਾ ਵੀ ਰਾਮ ਨਾਮ ਹੀ ਹੈ। ਨਾਮ ਦਾ ਰਸ ਜਿਨ੍ਹਾਂ ਨੇ ਪੀਤਾ ਉਹ ਤਰ ਗਏ। ਸੋ ਇਸ ਸ਼ਬਦ ਤੋਂ ਸਾਨੂੰ ਜੋ ਸਿੱਖਿਆ ਮਿਲਦੀ ਹੈ ਕਿ ਅਸੀਂ ਦੂਸਰੇ ਨੂੰ ਇਹ ਨਾ ਸਮਝੀਏ ਕਿ ਉਹਦੇ ਵਿੱਚ ਜੋਤ ਨਹੀਂ ਹੈ। ਜੋਤ ਉਹਦੇ ਵਿੱਚ ਵੀ ਹੈ, ਹਰ ਇੱਕ ਦੇ ਵਿੱਚ ਹੈ, ਕਿਉਂਕਿ ਉਹ ਨਿਰਲੇਪ ਹੈ, ਹਰ ਇੱਕ ਜਗ੍ਹਾ ਵਸ ਰਿਹਾ ਹੈ। ਸੋ ਇਸੇ ਕਰਕੇ ਉਹਨਾਂ ਨੇ ਕਿਹਾ ਵੀ ਪਲ ਘੜੀਆਂ ਮੂਰਤ ਪਹਿਰ ਥਿਤ ਬਾਰ ਗਣਾਏ, ਦੋਏ ਪੱਖ ਵਾਰੇ ਮਾਂ ਕਰ ਸੰਜੋਗ ਬਣਾਏ। ਛੇ ਰੁੱਤੀ ਵਰਤੀਆਂ ਬਹੁ ਦਲਿਤ ਚਲਤ ਬਣਾਏ, ਸੂਰਜ ਇੱਕ ਵਰਤ ਦਾ ਲੋਕ ਵੇਦ ਅਲਾਏ। ਚਾਰ ਵਰਨ ਛੇ ਦਰਸ਼ਨਾ ਬਹੁ ਪੰਥ ਚਲਾਏ, ਆਪੇ ਆਪ ਵਰਤਦਾ ਗੁਰਮੁਖ ਸਮਝਾਏ। ਭਾਈ ਗੁਰਦਾਸ ਜੀ ਕਹਿ ਰਹੇ, ਪਲ ਘੜੀਆਂ ਮੂਰਤ ਪਹਿਰ ਥਿਤ ਵਾਰ ਬਣਾਏ। ਪਲ ਬਣਾਏ, ਘੜੀਆਂ ਬਣਾਈਆਂ, ਮੂਰਤਾਂ ਬਣ ਗਈਆਂ। ਮੂਰਤ ਮੰਨ ਲਓ ਵੱਖਰੇ ਵੱਖਰੇ ਭੇਸਾਂ ਦੇ ਵਿੱਚ ਆਏ ਲੋਕ, ਪਹਿਰ ਬਣੇ, ਮੁਹੂਰਤ ਵੀ ਹੋਇਆ। ਮੂਰਤ ਦਾ ਮਤਲਬ ਮੁਹੂਰਤ ਵੀ ਹੈ। ਪਹਿਰ ਥਿਤ ਬਾਰ ਗਣਾਏ, ਇਹ ਥਿੱਤੀਆਂ ਬਣ ਗਈਆਂ, ਬਾਰ ਬਣ ਗਏ। ਦੋਏ ਪੱਖ ਬਾਹਰੇ ਮਾਂ ਕਰ ਸੰਜੋਗ ਬਣਾਏ। ਦੋਏ ਪੱਖ ਦਿਨ ਰਾਤ ਬਣਾਤੇ, 12 ਮਹੀਨੇ ਬਣਾਤੇ, ਔਰ ਇਹਨਾਂ ਸਾਰਿਆਂ ਨੂੰ ਚਲਾਉਣ ਲਈ ਸੰਜੋਗ ਤੇ ਵਿਜੋਗ ਬਣਾਤਾ। ਕਿਉਂਕਿ ਜੇ ਸੰਜੋਗ ਤੇ ਵਿਜੋਗ ਜੋ ਵੀ ਸਾਨੂੰ ਧੀਆਂ ਪੁੱਤਰ ਭੈਣ ਭਰਾ ਮਾਂ ਪਿਤਾ ਮਿਲ ਰਹੇ ਹੈ, ਇਹ ਸਾਡਾ ਕਿਤੇ ਨਾ ਕਿਤੇ ਇੱਕ ਦੂਜੇ ਦਾ ਪਿਛਲੇ ਪੂਰਬਲੇ ਜਨਮਾਂ ਦਾ ਲੈਣ ਦੇਣ ਹੈ। ਛੇ ਰੁੱਤੀ ਵਰਤੀਆਂ ਬਹੁਤ ਚਲਤ ਬਣਾਏ। ਇੰਨਾ ਅਚਰਜ ਕੀਤਾ ਹੋਇਆ ਕਿ ਛੇ ਰੁੱਤਾਂ ਬਣ ਗਈਆਂ। ਸੂਰਜ ਇੱਕ ਵਰਤ ਦਾ ਲੋਕ ਵੇਦ ਅਲਾਏ। ਇੱਕੋ ਹੀ ਸੂਰਜ ਹੈ, ਰੁੱਤਾਂ ਕਿੰਨੀਆਂ ਬਣ ਗਈਆਂ, ਕਿੰਨੀਆਂ ਰੁੱਤਾਂ ਸਾਨੂੰ ਦੇਖਣ ਨੂੰ ਮਿਲਦੀਆਂ। ਫਿਰ ਲੋਕਾਂ ਨੇ ਕੀ ਕੀਤਾ? ਚਾਰ ਵਰਨ ਛੇ ਦਰਸ਼ਨਾਂ ਬਹੁ ਪੰਥ ਚਲਾਏ। ਲੋਕਾਂ ਨੇ ਵਰਨ ਬਣਾ ਲਏ ਆਪਣੇ, ਵੀ ਅਸੀਂ ਇਸ ਵਰਨ ਦੇ, ਅਸੀਂ ਇਸ ਵਰਨ ਦੇ। ਛੇ ਦਰਸ਼ਨਾਂ ਜਿਨ੍ਹਾਂ ਸ਼ਾਸਤਰ ਲਿਖੇ, ਲੋਕੀ ਉਹਨਾਂ ਦੇ ਦਰਸ਼ਨ ਕਰਨ ਲੱਗ ਪਏ। ਬਹੁ ਪੰਥ ਚਲਾਏ, ਉਹਨਾਂ ਨੇ ਆਪਣੇ ਆਪਣੇ ਪੰਥ ਚਲਾ ਲਏ। ਕੋਈ ਕਹਿੰਦਾ ਸਾਡਾ ਆਹ ਪੰਥ ਆ, ਕੋਈ ਕਹਿੰਦਾ ਸਾਡਾ ਆਹ ਪੰਥ ਹੈ।
ਲੇਕਿਨ ਅਸਲੀ ਪੰਥ ਪਰਮਾਤਮਾ ਦਾ ਇੱਕੋ ਹੀ ਹੈ ਕਿ ਉਸ ਦਾ ਨਾਮ ਜਪਣਾ, ਉਹਦੇ ਵਿੱਚ ਲੀਨ ਹੋਣਾ ਸੀ। ਆਪੇ ਆਪ ਵਰਤਦਾ ਗੁਰਮੁਖ ਸਮਝਾਏ। ਇਹ ਚੀਜ਼ ਜਿਹੜੀ ਹੈ ਗੁਰਮੁਖ ਹੀ ਸਮਝਾ ਸਕਦਾ, ਕਿਉਂਕਿ ਭਗਤੀ ਲਹਿਰ ਨੇ ਗੁਰਮਤ ਨੂੰ ਦਿੱਤਾ ਦੁਨੀਆ ਨੂੰ, ਤੇ ਗੁਰਮੁਖ ਜਿਨ੍ਹਾਂ ਨੇ ਉਸ ਨਾਮ ਨੂੰ ਜਪ ਕੇ ਉਹਦੇ ਨਾਲ ਅਭੇਦ ਹੋ ਗਏ, ਉਹਦੇ ਨਾਲ ਮਿਲ ਕੇ ਲੀਨ ਹੋ ਗਏ, ਬ੍ਰਹਮ ਗਿਆਨੀ ਬਣ ਗਏ, ਉਹ ਗੁਰਮੁਖ ਜਿਹੜੇ ਹੈ ਉਹੀ ਕਹਿੰਦੇ ਇਹ ਸਮਝਾ ਸਕਦੇ ਕਿ ਇਹ ਰਾਜ ਕੀ ਹੈ, ਇਹਦਾ ਭੇਦ ਕੀ ਹੈ। ਸੋ ਵੱਖਰੇ ਵੱਖਰੇ ਜਿਹੜੀਆਂ ਚੀਜ਼ਾਂ ਹੈ ਸਾਨੂੰ ਦਿਸ ਰਹੀਆਂ ਹੈ, ਇੱਕ ਦੀ ਖੇਡ ਹੈ, ਕਿਉਂਕਿ ਬਾਜੀਗਰ ਸਿਓ ਬਾਜੀ ਪਾਈ ਸਭ ਖਲਕ ਤਮਾਸ਼ੇ ਆਈ। ਉਸ ਬਾਜੀਗਰ ਨੇ ਕਹਿੰਦੇ ਇੱਕ ਵਾਰੀ ਬਾਜੀ ਪਾਤੀ, ਇਹ ਸਾਰੀ ਸ੍ਰਿਸ਼ਟੀ ਰਚ ਦਿੱਤੀ ਉਹਨੇ। ਸੋ ਇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਅਰਦਾਸ ਅਰਜ਼ੋਈ ਕਰੀਏ ਕਿ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਆਪਣੇ ਚਰਨਾਂ ਦੇ ਨਾਲ ਜੋੜਨ ਲਈ, ਇਸ ਮਨ ਨੂੰ ਅਡੋਲ ਅਵਸਥਾ 'ਚ ਲਿਜਾਣ ਲਈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਖਤਮ ਕਰਨ ਲਈ, ਆਸਾ ਤ੍ਰਿਸ਼ਨਾਵਾਂ ਖਤਮ ਕਰਨ ਲਈ, ਜੋ ਹਰਖ ਸੋਗ ਨੂੰ ਖਤਮ ਕਰਨ ਲਈ, ਕੰਚਨ ਲੋਹ ਸਮਾਨ ਕਰਨ ਲਈ ਆਪਣੀ ਕਿਰਪਾ ਕਰੋ। ਇਸ ਮਨ ਨੂੰ ਇਹਨਾਂ ਨਿਮਰਤਾ ਦੇ ਵਿੱਚ ਪਹੁੰਚਾ ਦਿਓ। ਤੁਹਾਡੀ ਕਿਰਪਾ ਤੋਂ ਬਿਨਾਂ, ਤੁਹਾਡੇ ਬਖਸ਼ਿਸ਼ ਤੋਂ ਬਿਨਾਂ, ਤੁਹਾਡੀ ਮਿਹਰ ਤੋਂ ਬਿਨਾਂ ਇਹ ਮਨ ਜਿਹੜਾ ਉਡਾਰੀਆਂ ਮਾਰਦਾ, ਇਹ ਟਿਕ ਨਹੀਂ ਸਕਦਾ। ਤੁਹਾਡੀ ਕਿਰਪਾ ਦੀ ਲੋੜ ਹੈ, ਤੁਹਾਡੀ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਇਹੋ ਅਰਦਾਸ ਬੇਨਤੀ ਅਰਜ਼ੋਈ ਕਰਦੇ ਹੋਏ ਇਹ ਵੀ ਗੱਲ ਅਰਦਾਸ ਕਰੀਏ ਕਿ ਸ਼ੁਭ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਇਹੋ ਹੀ ਬੇਨਤੀਆਂ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।